ਉਸਤਾਦ, ਇੱਕ ਗੱਲ ਨਹੀਂ ਸਮਝ ਆਈ, ਇਹ ਨੰਬਰਾਂ ਤੇ ਚੇਪੀਆਂ ਕਾਹਤੋਂ ਲਾਈਆਂ?
टेप वहीं लगाई है, इसे मत छूटो ना।
ਕਿਉਂ ਲਾਈ ਆ?
ये उनसे बूझो, अभी आ रहे हैं।
ਕਿਹਨਾਂ ਤੋਂ? ਸਾਰੀਆਂ ਗੱਡੀਆਂ ਤੇ ਚੇਪੀਆਂ ਕਾਹਤੋਂ ਲਾਈਆਂ? ਇਸ ਤੇ ਵੀ ਲਾਈ ਆ, ਇਸ ਤੇ ਵੀ ਲਾਈ ਆ। ਇਹ ਸਾਰੀਆਂ ਗੱਡੀਆਂ UP ਦੀਆਂ ਨੇ। ਇਸ ਤੇ ਵੀ ਲਾਈ ਆ। UP ਦੇ ਨੰਬਰ ਦੀਆਂ ਗੱਡੀਆਂ ਸਾਰੀਆਂ। ਤੁਸੀਂ ਕਿਹੜੀ ਜਗ੍ਹਾ ਤੋਂ? ਤੁਸੀਂ ਕਿਹੜੀ ਜਗ੍ਹਾ ਤੋਂ?
ये समझ में
UP ਸੇ। ਆ ਗੱਡੀਆਂ ਦੇ ਨੰਬਰਾਂ ਤੇ ਟੇਪ ਕਿਉਂ ਲਾਈ ਆ?
इसका कारण हमें पता नहीं जी, ये तो बोला सरकारी काम है, ऐसे ही होगा बोल।
ਮਤਲਬ ਸਰਕਾਰੀ ਕੰਮ ਆ ਹੈ?
हाँ जी, हाँ जी।
ਹਾਲਾਂਕਿ ਨੰਬਰ ਤੇ ਟੇਪ ਲਾਉਣੀ ਤਾਂ ਗੈਰ ਕਾਨੂੰਨੀ ਆ।
अब बताओ, हम क्या बोल सकते हैं, उन्होंने लगाई है जिन्होंने बुलाया।
ਕਿਹਨਾਂ ਨੇ ਬੁਲਾਇਆ?
कंपनी ने।
ਕਿਹੜੀ ਕੰਪਨੀ?
हम तो वहाँ आए थे तुम्हारा फरीदकोट।
ਫਰੀਦਕੋਟ ਆਈ ਸੀ। ਕੰਪਨੀ ਕਿਹੜੀ ਆ?
कंपनी तो चंडीगढ़ वहाँ की है, ये मेरठ की कोई।
ਮੇਰਠ ਦੀ ਕੰਪਨੀ ਆ। ਉਹਨਾਂ ਨੇ ਤੁਹਾਨੂੰ ਭੇਜਿਆ? ਕੀ ਕਹਿ ਕੇ ਭੇਜਿਆ?
काम है।
ਹਾਂ।
तो काम करके आओ।
ਅੱਛਾ।
जी।
ਠੀਕ ਹੈ।
टेप जो लगाई है वो यहीं पे लगाई है।
ਕਿੱਥੇ? ਫਰੀਦਕੋਟ?
हाँ जी, हाँ जी।
ਲਾਈਆਂ ਕਾਹਤੋਂ ਆ?
अब ये हमें पता नहीं जी, उन्होंने लगाई जिन्होंने बुलाया फरीदकोट में, बाबा जी ने।
ਕਿਹੜੇ ਬਾਬਾ ਜੀ ਨੇ?
अब ये हमें पता नहीं, गुरुद्वारा है वहाँ पे, बाबा का नाम हमें नहीं पता।
ਹਾਂ, ਅੱਛਾ, ਇਹ ਗੱਡੀਆਂ ਵੀ ਉੱਥੋਂ ਹੀ ਸਜਾ ਕੇ ਲਿਆਏ?
ਗੱਡੀ तो आई है ये तैयार होके मेरठ से।
ਅੱਛਾ, ਉੱਥੇ ਮੇਰਠ ਤੋਂ ਹੀ ਤਿਆਰ ਹੋ ਕੇ ਆਈ ਆ। ਓਕੇ। ਇਹ ਸਾਰੀਆਂ ਗੱਡੀਆਂ, ਕਿੰਨੀਆਂ ਗੱਡੀਆਂ ਨੇ ਟੋਟਲ?
वहाँ से आई हैं लगभग 40-45 ਗੱਡੀਆਂ।
40-45 ਗੱਡੀਆਂ ਕੱਲੀਆਂ ਫਰੀਦਕੋਟ ਦੇ ਵਿੱਚ?
नहीं, फरीदकोट में हैं 12।
ਫਰੀਦਕੋਟ 'ਚ 12, ਬਾਕੀ ਹੋਰਾਂ ਦੇ ਵਿੱਚ?
और अलग अलग जगह।
ਅੱਛਾ, ਇੰਨੀ ਦੂਰ ਤੋਂ ਕਿਉਂ ਗੱਡੀਆਂ ਆਈਆਂ ਨੇ?
बस ये नहीं बता सकते हैं हम तो काम करने वाले हैं, दिहाड़ी मजदूरी वाले आदमी।
ਹਾਂ।
हमें तो जहाँ काम मिलेगा वहाँ चले जाएंगे।
ਦੇਖੋ ਦੋਸਤੋ, ਮੇਰਠ ਤੋਂ ਨੇ ਇਹ ਤਾਂ ਵੀਰ ਡਰਾਈਵਰ ਨੇ, ਮੁਲਾਜ਼ਮ ਨੇ, ਚਲੋ ਇਹਨਾਂ ਨੂੰ ਤਾਂ ਆਪਾਂ ਕੀ ਕਹਿ ਸਕਦੇ ਆਂਗੇ, ਪਰ ਇਹ ਸਾਰੀਆਂ ਗੱਡੀਆਂ UP ਦੀਆਂ ਨੇ, ਮੇਰਠ ਦੇ ਨੰਬਰ ਆ ਸਾਰੇ। ਇੱਕ ਸੇ ਕੰਪਨੀ ਨੂੰ ਠੇਕਾ ਦਿੱਤਾ ਗਿਆ ਆ। ਨੰਬਰ ਵੇਖ ਲਓ ਤੁਸੀਂ, ਸਾਰਿਆਂ ਦੇ ਉੱਪਰ ਟੇਪ ਲਾਈ ਹੋਈ ਆ, ਲੁਕੋਏ ਹੋਏ ਆ। ਕਿਉਂ ਲੁਕੋਏ ਹੋਏ ਆ, ਇਹ ਨਹੀਂ ਪਤਾ। 40-45 ਗੱਡੀਆਂ ਇਹ ਆਈਆਂ ਨੇ, ਮੇਰਠ ਤੋਂ ਤਿਆਰ ਹੋ ਕੇ ਆਈਆਂ। ਕਿਸੇ ਦਾ ਨੰਬਰ ਦਿਖ ਰਿਹਾ ਤੇ ਜ਼ਿਆਦਾਤਰ ਗੱਡੀਆਂ ਦੇ ਨੰਬਰ ਜਿਹੜੇ ਹੈਗੇ ਆ, ਲੁਕੋਏ ਗਏ ਆ, ਟੇਪ ਲਾਈ ਗਈ ਆ। ਕਹਿੰਦੇ ਜੀ ਇਸ ਤਰ੍ਹਾਂ ਹੀ ਚੱਲੂਗਾ, ਸਰਕਾਰੀ ਕੰਮ ਆ। ਕਰਿੰਦੇ ਦੀ ਗੱਲ ਤੁਸੀਂ ਸੁਣੀ ਲਈ, ਆ ਵੀ ਢਕਿਆ ਹੋਇਆ। ਮਸਲਾ ਇਹ ਆ ਵੀ ਪੰਜਾਬ ਦੇ ਵਿੱਚ ਕੀ ਇਸ ਤਰ੍ਹਾਂ ਦੀਆਂ ਗੱਡੀਆਂ ਨਹੀਂ ਹੋ ਸਕਦੀਆਂ ਸੀ ਤਿਆਰ? ਸਰਕਾਰ ਨੂੰ ਐਡੀ ਕੀ ਇੱਕ ਤਰ੍ਹਾਂ ਦੀ ਸਜ਼ਾ ਲੱਗੀ ਸੀ ਜਾਂ ਸਰਕਾਰ ਨੂੰ ਕੀ ਮਨ ਦੇ ਵਿੱਚ ਆਇਆ ਵੀ ਕਿਉਂ ਉਹਨਾਂ ਨੇ ਇਹ ਗੱਡੀਆਂ ਸਾਰੀਆਂ ਮੇਰਠ ਤੋਂ, UP ਤੋਂ ਹੀ ਕਿਉਂ ਕਰਵਾਈਆਂ? ਕਿਤੇ ਇਹ ਤਾਂ ਨਹੀਂਗਾ ਕਿ ਇਹਨਾਂ ਦੇ ਪਿੱਛੇ ਜਿਹੜਾ ਹੈਗਾ, ਕੁਲਜੀਤ ਉਤਾਰਿਓ ਨੰਬਰ, ਆਹ ਕਿੱਥੋਂ ਦਾ ਹੈਗਾ? UP ਦਾ ਨੰਬਰ ਆ, ਠੀਕ ਹੈ ਨਾ? UP ਦੀਆਂ ਗੱਡੀਆਂ ਜੀ ਸਾਰੀਆਂ ਇਹ। UP ਕੋਈ 12D, ਕੋਈ 15D, ਸਾਰੀਆਂ UP ਦੀਆਂ ਗੱਡੀਆਂ। ਸੋ ਇਹ ਉਹ ਗੱਡੀਆਂ ਨੇ ਜਿਨ੍ਹਾਂ ਦੇ ਉੱਪਰ nagarkirtan ਸਜਾਇਆ ਗਿਆ ਆਪਣਾ ਫਰੀਦਕੋਟ ਤੋਂ ਲੈ ਕੇ ਤੇ anandpursahib ਤੱਕ। 4 nagarkirtan ਸਰਕਾਰ ਵੱਲੋਂ ਕੱਢੇ ਗਏ ਨੇ ਵੱਖ-ਵੱਖ। ਇਹ nagarkirtan ਵਾਲੀਆਂ ਉਹ ਗੱਡੀਆਂ ਨੇ ਜਿਹੜੀਆਂ ਫਰੀਦਕੋਟ ਤੋਂ ਲੈ ਕੇ ਇੱਥੋਂ ਤੱਕ ਆਈਆਂ ਨੇ, anandpursahib ਤੱਕ। ਔਰ ਸਾਰੀਆਂ ਗੱਡੀਆਂ ਜਿਹੜੀਆਂ ਹੈਗੀਆਂ ਬੜੀਆਂ ਸਜਾਈ ਹੋਈਆਂ ਨੇ। ਕਿਹੜੀ ਜਗ੍ਹਾ ਤੋਂ ਤੁਸੀਂ?
UP Meerut से।
UP ਤੋਂ। ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
हम यहाँ पर आ गए थे जी 14-15 में।
ਅੱਛਾ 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 ਅੱਛਾ। ਕਿਹਨਾਂ ਨੇ, ਸਰਕਾਰ ਨੇ ਭੇਜਿਆ?
काम स्टार्ट हुआ है 19 तारीख से।
ਅੱਛਾ ਅੱਛਾ ਅੱਛਾ। ਕਿਹਨੇ, ਸਰਕਾਰ ਨੇ ਬੁਲਾਇਆ?
हाँ जी, गुरुजी ने बुलाया था।
ਜੀ।
बाबा ने।
ਠੀਕ ਹੈ। ਉਂਝ ਕਿਹੜੇ, ਕਿਸੇ ਕੰਪਨੀ ਵੱਲੋਂ?
हाँ जी, कंपनी का में अपना प्रचार लाइन में ही गाड़ी चलती है।
ਠੀਕ ਹੈ।
कांग्रेस का हो, भाजपा का हो, सपा का हो, दवाई का हो, ये अपना इसी लाइन में अपना काम है।
ਨਹੀਂ ਨਹੀਂ, ਤੁਹਾਨੂੰ ਕਿਹਨੇ ਦਿੱਤਾ ਟੈਂਡਰ?
ਪਰ ਡੇ, हाँ, टेंडर वाला अपने को पर डे का हिसाब देता है। तेल पानी उसका अपने को खर्चा मिलता।
ਕਿੰਨਾ ਪਰ ਡੇ?
1500 रुपये एक दिन का।
ਅੱਛਾ, ਤੁਸੀਂ ਤਾਂ ਡਰਾਈਵਰ ਦੇ ਤੌਰ ਤੇ ਹੋ, 1500। ਬਾਕੀ ਕੰਪਨੀ ਕਿਹੜੀ ਆ?
हाँ जी, कंपनी इंटरफेस।
ਇੰਟਰਫੇਸ ਕੰਪਨੀ ਕਿੱਥੋਂ ਦੀ ਆ?
प्रचार लाइन मेरठ से।
ਮੇਰਠ ਸੇ ਇੰਟਰਫੇਸ ਕੰਪਨੀ ਆ।
जी।
ਓਕੇ ਓਕੇ, ਠੀਕ ਹੈ।
एडवर्टाइजमेंट में चलती हैं वो गाड़ी।
ਓਕੇ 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 ਓਕੇ। ਤੁਹਾਡੇ ਕੌਣ ਨੇ ਸੀਨੀਅਰ ਸਾਰੇ?
हाँ जी, सीनियर हैं, सीनियर सभी गायब हो रहे हैं इस टाइम।
ਅੱਛਾ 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 ਅੱਛਾ।
12 यहाँ पर चल रही हैं, 12 कहीं और चल रही हैं, 12 हिमाचल चल रही हैं, ऐसे ऐसे हैं गाड़ी।
ਹਾਂ, ਠੀਕ ਹੈ। ਟੋਟਲ ਕਿੰਨੀਆਂ ਗੱਡੀਆਂ ਆਈਆਂ?
100 से ऊपर आया है गाड़ी।
ਅੱਛਾ, ਪੰਜਾਬ 'ਚ?
हाँ जी, पंजाब नहीं, बहुत
ਅੱਛਾ, ਆ ਸਜਾ ਕੇ ਵੀ ਉੱਥੋਂ ਹੀ ਲੈ ਕੇ ਆਏ ਹੋ?
हाँ जी, वहीं से ही सज के आते हैं।
ਉੱਥੋਂ ਹੀ ਸਜਾ ਕੇ ਲੈ ਕੇ ਆਏ ਹੋ ਸਾਰੇ? ਆ ਫਲੈਕਸ ਬੋਰਡ ਉੱਥੋਂ ਤਿਆਰ ਕੀਤੇ ਆ?
हाँ जी।
ਠੀਕ ਹੈ। ਅੱਛਾ, ਆ ਟੇਪ ਕਿਉਂ ਲਾਈ ਆ ਨੰਬਰਾਂ ਤੇ? ਨੰਬਰ ਕਿਉਂ ਲੁਕੋਏ ਆ?
वो तो आपसे इनको ही पता होगा, UP number है ना गाड़ियों के।
ਤੇ ਫਿਰ ਕੀ ਹੁੰਦਾ ਹੈਗਾ?
अब इन्होंने ढक दिया अपने को, हम तो अपने काम चलाने से मतलब।
ਨਹੀਂ ਨਹੀਂ, ਇਹ ਕੀ ਗੱਲ ਆ, ਪੰਜਾਬ ਦੀਆਂ ਗੱਡੀਆਂ ਵੀ ਤਾਂ UP 'ਚ ਚੱਲਦੀਆਂ ਨੇ।
हाँ जी।
ਫਿਰ UP number ਵਾਲੀਆਂ ਗੱਡੀਆਂ ਤੇ ਟੇਪ ਕਿਉਂ ਲਾਤੀ?
ये समझ में नहीं आया।
ਪਤਾ ਤਾਂ ਹੋਊਗਾ।
नहीं नहीं, इतना समझ में, उन्होंने ढक दिया, हमने कुछ कहा ही।
ਤੇਰੀ ਗੱਡੀ ਕਿਹੜੀ ਆ?
ये अपनी।
ਜਦੋਂ ਤੇਰੀ ਗੱਡੀ ਤੇ ਟੇਪ ਲਾਈ, ਤੂੰ ਕਿਹਾ ਨਹੀਂਗਾ ਵੀ ਮੇਰੀ ਗੱਡੀ ਤੇ ਟੇਪ ਨਾ ਲਾਓ?
ਬੂਝਾ ही नहीं कुछ इस चीज़ का, क्या हमें क्या क्यों मार रहे हैं।
ਲਾਈ ਕਿਹਨੇ ਆ?
सभी पे लग रहा है।
ਲਾਈ ਕਿਹਨੇ ਆ?
नहीं, सभी पे ही लग रहा है।
नहीं, लगाई
जो अपने इंचार्ज गुरु बाबा ने यहीं से।
ਕਿਹੜਾ ਬਾਬਾ?
यहीं पर जिनके पास काम में आई हुई।
ਚਲੋ।
इतना और अपने को ज्ञान नहीं, जिसने जैसा कहा टेप लगा दी, सब पे लग गई, हमारी भी लग गई।
ਚਲੋ ਹੈਂ? ਬਾਬਾ ਪੰਜਾਬ ਦਾ?
हाँ जी।
ਅੱਛਾ, ਕਿੱਥੋਂ, ਕਿਹੜੀ ਜਗ੍ਹਾ ਤੋਂ?
ये नानकसर, नानकसर से स्टार्ट हुआ।
ਨਾਨਕਸਰ ਵਾਲਾ, ਠੀਕ ਹੈ। ਜਾਣਦੇ ਹੋ ਬਾਬੇ ਦਾ ਨਾਮ?
बाबा का नाम नहीं, अभी तो दर्शन ही हुए हैं बस, नाम मालूम नहीं।
ਠੀਕ ਹੈ। ਓਕੇ, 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 ਠੀਕ ਹੈ। ਤਾਂ ਇਹ ਉਹ ਗੱਡੀਆਂ ਨੇ ਜੀ ਜਿਹੜੀਆਂ ਪੰਜਾਬ ਸਰਕਾਰ ਨੇ ਬੁਲਾਈਆਂ, ਮੇਰਠ ਤੋਂ ਬੁਲਾਈਆਂ। ਇੰਟਰਫੇਸ ਕੋਈ ਐਡਵਰਟੀਜ਼ ਕੰਪਨੀ ਹੈ ਮੇਰਠ ਦੀ। ਸਾਰੀਆਂ UP ਦੀਆਂ ਗੱਡੀਆਂ ਨੇ। UP ਦੀਆਂ ਗੱਡੀਆਂ ਦੇ ਸਾਰੀਆਂ ਦੇ ਨੰਬਰ ਲੁਕੋਏ ਹੋਏ ਆ। ਦੋ ਕਰਿੰਦਿਆਂ ਨਾਲ, ਦੋ ਡਰਾਈਵਰਾਂ ਨਾਲ ਤੁਹਾਨੂੰ ਗੱਲ ਕਰਵਾਈ। ਸਵਾਲ ਤਾਂ ਇਹ ਉੱਠਦਾ ਕਿ ਸਰਕਾਰ ਦਾ ਇੰਨਾ ਵੱਡੇ ਪੱਧਰ ਤੇ ਪੈਸਾ, ਸਰਕਾਰ ਨੇ ਪੰਜਾਬ ਤੋਂ ਬਾਹਰ ਕਿਸੇ ਕੰਪਨੀ ਨੂੰ ਸਿੱਧਾ ਠੇਕਾ ਦੇਤਾ ਆ ਗੱਡੀਆਂ ਸਜਾਉਣ ਦਾ, ਆ ਫਲੈਕਸ ਵਗੈਰਾ ਵੀ ਉੱਥੋਂ ਹੀ ਸਜਾ ਕੇ ਆਏ ਆ। ਕੀ ਪੰਜਾਬ ਦੇ ਵਿੱਚ ਗੱਡੀਆਂ ਤਿਆਰ ਨਹੀਂ ਹੋ ਸਕਦੀਆਂ ਸੀ? ਕੀ ਪੰਜਾਬ ਦੇ ਵਿੱਚ ਡਰਾਈਵਰ ਨਹੀਂ ਮਿਲ ਸਕਦੇ ਸੀ? ਪਿਛਲੇ ਪਾਸੇ ਵੀ ਕਿਸੇ ਗੱਡੀ ਦਾ ਨੰਬਰ ਨਹੀਂ ਲਿਖਿਆ ਹੋਇਆ। ਕੀ ਪੰਜਾਬ 'ਚ ਇਸ ਤਰ੍ਹਾਂ ਦੀਆਂ ਗੱਡੀਆਂ ਨਹੀਂ ਤਿਆਰ ਹੋ ਸਕਦੀਆਂ ਸੀ? ਕੀ ਪੰਜਾਬ ਦੇ ਕਿਸੇ ਡਰਾਈਵਰ ਨੂੰ, ਕਿਸੇ ਵੀਰ ਨੂੰ ਨਗਰ ਕੀਰਤਨ ਵਾਸਤੇ ਗੱਡੀਆਂ ਨਹੀਂ ਕਹੀਆਂ ਜਾ ਸਕਦੀਆਂ ਸੀ? ਨਗਰ ਕੀਰਤਨ ਲਈ ਤਾਂ ਸਾਡੇ ਇੰਨੀ ਸ਼ਰਧਾ ਹੈਗੀ ਕਿ ਨਗਰ ਕੀਰਤਨ ਲਈ ਤਾਂ ਲੋਕ ਵੈਸੇ ਹੀ ਫ੍ਰੀ ਆਫ ਕਾਸਟ ਆਪਣੇ ਵੱਲੋਂ ਆਪਦੀ ਜੇਬ 'ਚੋਂ ਤੇਲ ਪਾ ਕੇ ਗੱਡੀਆਂ ਨਗਰ ਕੀਰਤਨ ਦੇ ਵਿੱਚ, ਟਰੈਕਟਰ ਟਰਾਲੀਆਂ ਅਸੀਂ ਸ਼ਰਧਾ ਵਜੋਂ ਤੋਰਦੇ ਹਾਂ ਕਿ ਨਗਰ ਕੀਰਤਨ ਔਰ ਬੜਾ ਮਹਾਨ ਕਾਰਜ ਆ। ਪਰ ਇੱਥੇ ਸਰਕਾਰ ਨੇ ਕੀ ਕੀਤਾ? ਇਹ ਸਵਾਲ ਉੱਠਦਾ ਕਿ ਇੱਥੇ ਸਰਕਾਰ ਨੇ ਕੀ ਕੀਤਾ ਕਿ ਜਿਹੜੀਆਂ ਮੇਰਠ UP ਦੀਆਂ ਗੱਡੀਆਂ ਨੂੰ UP ਦੀ ਕਿਸੇ ਕੰਪਨੀ ਨੂੰ ਠੇਕਾ ਦਿੱਤਾ। ਇਹ ਸਵਾਲ ਉੱਠਦਾ। ਇਹਨਾਂ ਸਵਾਲਾਂ ਨੂੰ ਕਰਨਾ ਬਣਦਾ ਹੈਗਾ ਕਿ ਸਰਕਾਰ ਨੇ ਇੰਨੇ ਵੱਡੇ ਪੱਧਰ ਤੇ ਜਿਹੜੀ ਇਸ ਆਪਣੇ ਨਗਰ ਕੀਰਤਨ ਦੇ ਵਿੱਚ ਸਰਕਾਰ ਨੇ ਪ੍ਰਚਾਰ ਕਰਨ ਵਾਸਤੇ ਜਿਹੜਾ ਪ੍ਰੋਪੋਗੈਂਡਾ ਇੱਕ ਟੂਲ ਖੇਡਿਆ, ਉਹਦੇ ਪਿੱਛੇ ਮਕਸਦ ਕੀ ਆ? ਹਰ ਇੱਕ ਗੱਡੀ ਦੇ ਪਿੱਛੇ ਆ ਦੇਖੋ ਨੰਬਰ ਲੁਕੋਇਆ ਹੋਇਆ ਹੈਗਾ, UP ਦਾ ਨੰਬਰ। ਕਿਉਂ ਲੁਕੋਇਆ ਹੋਇਆ ਹੈਗਾ? ਕਹਿੰਦੇ ਜੀ ਕਿਸੇ ਬਾਬੇ ਨੇ ਕਿਹਾ ਸੀ ਤਾਂ ਲੁਕੋਇਆ ਹੈਗਾ। ਹੁਣ ਉਹ ਬਾਬਾ ਕੌਣ ਹੈਗਾ, ਇਹ ਵੀ ਪਤਾ ਕਰਨਾ ਹੋਊਗਾ। ਬਾਬਾ ਪੰਜਾਬ ਦਾ ਹੈਗਾ, ਬਾਬਾ ਸਰਕਾਰੀ ਆ ਕਿ ਕੌਣ ਆ, ਇਹ ਵੀ ਪਤਾ ਕਰਨਾ ਹੋਊਗਾ। ਪਰ ਇੱਕ ਵਾਰੀ ਪੰਜਾਬ ਦੇ ਲੋਕੋ ਤੁਸੀਂ ਹਾਲ ਵੇਖ ਲਓ ਸਰਕਾਰ ਦਾ ਕਿ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਸ ਨਗਰ ਕੀਰਤਨ ਦੇ ਵਿੱਚ ਪਬਲਿਸਿਟੀ, ਪ੍ਰੋਪੋਗੈਂਡਾ, ਪ੍ਰਚਾਰ ਕਰਨ ਲਈ, ਮਸ਼ਹੂਰੀ ਖੱਟਣ ਲਈ ਕਿੰਨੇ ਵੱਡੇ ਪੱਧਰ ਤੇ ਜਿਹੜਾ ਇਹ ਇੱਕ ਟੂਲ ਵਰਤਿਆ। ਇਹ ਗੱਡੀਆਂ ਕੀ ਪੰਜਾਬ ਤੋਂ ਨਹੀਂ ਤਿਆਰ ਹੋ ਸਕਦੀਆਂ ਸੀ? ਸਵਾਲ ਇਹ ਆ, ਇਹ ਗੱਡੀਆਂ ਕੀ ਪੰਜਾਬ ਦੇ ਲੋਕਾਂ ਨੂੰ ਨਹੀਂ ਕਿਹਾ ਜਾ ਸਕਦਾ ਸੀ? ਜੇ ਸਰਕਾਰ ਇੱਕ ਵਾਰੀ ਕਹਿੰਦੀ ਕਿ ਗੱਡੀਆਂ ਸਾਨੂੰ ਚਾਹੀਦੀਆਂ ਨੇ, ਲੋਕ ਸ਼ਰਧਾ ਵਜੋਂ ਆਪਣੇ ਆਪ ਹੀ ਤਿਆਰ ਕਰਕੇ ਲੈ ਆਉਂਦੇ, ਸਜਾ ਕੇ ਲੈ ਆਉਂਦੇ। ਪਿੰਡਾਂ ਦੇ ਵਿੱਚ, ਸ਼ਹਿਰਾਂ 'ਚ ਅਸੀਂ ਨਗਰ ਕੀਰਤਨ ਵੇਖਦੇ ਹਾਂ। ਸੋ ਇਹ ਤਸਵੀਰਾਂ ਨੇ, ਜਿਹੜਾ ਨਗਰ ਕੀਰਤਨ ਫਰੀਦਕੋਟ ਤੋਂ ਚੱਲ ਕੇ ਇੱਥੇ anandpursahib ਪਹੁੰਚ ਚੁੱਕਿਆ ਸੀ। anandpursahib ਦੀ ਧਰਤੀ ਤੇ ਖੜ੍ਹੇ ਹਾਂ। ਸਰਕਾਰਾਂ ਨੂੰ ਸਵਾਲ ਕਰਨਾ ਬਣਦਾ ਕਿ ਇੰਨੀ ਵੱਡੇ ਪੱਧਰ ਤੇ ਸਰਕਾਰ ਨੇ ਜਿਹੜਾ ਸਰਕਾਰੀ ਪੈਸਾ ਇਸ ਮਹਾਨ ਸਮਾਗਮ ਲਈ ਜਿਹੜਾ ਆਪਣੀ ਮਸ਼ਹੂਰੀ ਲਈ ਵਰਤਿਆ, ਜਗ੍ਹਾ ਜਗ੍ਹਾ ਤੇ ਫਲੈਕਸ ਬੋਰਡ, ਜਗ੍ਹਾ ਜਗ੍ਹਾ ਤੇ ਵੱਡੇ ਵੱਡੇ ਹੋਰਡਿੰਗਸ, ਸਾਰਾ ਪੁਲਿਸ ਪ੍ਰਸ਼ਾਸਨ, ਸਾਰਾ ਸਿਵਲ ਪ੍ਰਸ਼ਾਸਨ ਜਿਹੜਾ ਵੱਡੇ ਪੱਧਰ ਤੇ ਨਾਲ ਨਾਲ nagarkirtan ਦੇ ਤੁਰਿਆ ਔਰ ਵੱਡੇ ਪੱਧਰ ਤੇ ਪਬਲਿਸਿਟੀ ਕੀਤੀ, ਉਹ ਆਪਣੇ ਆਪ ਦੇ ਵਿੱਚ ਸਵਾਲਾਂ ਦੇ ਘੇਰੇ 'ਚ ਆਉਂਦਾ ਵੀ ਕਿਤੇ ਇਹ ਤਾਂ ਨਹੀਂ ਕਿ ਸਰਕਾਰ ਨੇ SGPC ਨੂੰ ਜਿਹੜਾ ਇੱਕ ਤਰ੍ਹਾਂ ਦਾ ਦਿਖਾਉਣ ਵਾਸਤੇ ਕਿ ਜੇ SGPC ਸਾਡੇ ਨਾਲ ਮਿਲ ਕੇ ਨਹੀਂ ਚੱਲੂਗੀ ਤਾਂ ਅਸੀਂ ਵੱਖਰੇ ਵੀ ਕੁਝ ਕਰ ਸਕਦੇ ਹਾਂ, ਉਹ ਕਿਤੇ ਜਿਹੜਾ ਹੈਗਾ ਇੱਕ ਜਿਹੜੇ ਸਿੰਗ ਫਸੇ ਹੋਏ ਨੇ ਸਰਕਾਰ ਦੇ ਪਿਛਲੇ ਦਿਨਾਂ ਤੋਂ, ਉਹ ਤਾਂ ਨਹੀਂ ਕਿਤੇ ਇੱਥੇ ਸਾਹਮਣੇ ਆ ਰਹੇ। ਸੋ ਇਹ ਤਸਵੀਰਾਂ ਨੇ, ਆਹ ਖੜੀਆਂ ਨੇ ਉਹ ਗੱਡੀਆਂ। UP ਦੀ ਕੰਪਨੀ ਆ ਇੰਟਰਫੇਸ ਮੇਰਠ ਦੀ, ਉਹਨਾਂ ਨੂੰ ਇਹ ਵੱਡੇ ਪੱਧਰ ਤੇ ਠੇਕਾ ਦਿੱਤਾ ਗਿਆ। ਕਿੰਨੇ 'ਚ ਠੇਕਾ ਦਿੱਤਾ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ RTI ਦੇ ਜ਼ਰੀਏ ਖੁਲਾਸਾ ਕਰਾਂਗੇ। ਜੁੜੇ ਰਹੋ, ਧੰਨਵਾਦ।